ਜ਼ੋਰ ਸੇ ਬੋਲੋ ਹਾਲੇਲੂਇਆ। ਤੇ ਸਿਸਟਰ ਦਾ ਨਾਮ ਸੁਨੀਤਾ ਰਾਣੀ ਹੈ। ਇਹ ਪਿੰਡ ਬਾਹਮਣੀ ਕੋਕਰੀ ਢਾਣੀ ਤੋਂ ਆਏ ਹਨ। ਇਹ ਆਪਣੇ ਜੀਵਨ ਦੀ ਗਵਾਹੀ ਦੱਸ ਰਹੇ ਹਨ ਕਿ ਪਿਛਲੇ ਸਮੇਂ 'ਚ ਕੋਕਰੀ ਦੇ ਵਿੱਚ ਮਾਤਾ ਜਗੀਰੋ ਜੀ ਦੇ ਘਰ ਮੀਟਿੰਗ ਸੀ, ਪ੍ਰਭੂ ਦੀ ਆਰਾਧਨਾ ਸੀ, ਤੋ ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਸਨ ਔਰ ਇਹਨਾਂ ਨੇ ਪਾਪਾ ਜੀ ਨੂੰ ਨਹੀਂ ਦੱਸਿਆ ਕਿ ਅਸੀਂ ਆਪਣੇ ਕਮਰੇ ਪਾਉਣੇ ਹਨ। ਲੇਕਿਨ ਉਸ ਸਮੇਂ ਜਦੋਂ ਮੀਟਿੰਗ ਦੇ ਵਿੱਚ ਪਾਪਾ ਜੀ ਨੇ ਇਹਨਾਂ ਦੇ ਬਾਰੇ ਭਵਿੱਖਬਾਣੀ ਕੀਤੀ ਕਿ ਇੱਕ ਭੈਣ ਹੈ ਜੋ ਸੋਚ ਰਹੀ ਕਿ ਅਸੀਂ ਕਮਰੇ ਪਾਉਣੇ ਹਨ, ਲੇਕਿਨ ਕੋਈ ਅਰੇਂਜਮੈਂਟ ਨਹੀਂ ਹੈਗਾ, ਤੋ ਪਾਪਾ ਜੀ ਨੇ ਕਿਹਾ ਕਿ ਉਸ ਭੈਣ ਦਾ ਅਰੇਂਜਮੈਂਟ ਹੋ ਚੁੱਕਾ ਹੈ, ਉਹ ਵਿਸ਼ਵਾਸ ਕਰੇ। ਔਰ ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ ਉਸ ਪ੍ਰਾਰਥਨਾ ਵਾਲੇ ਸ਼ਬਦਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰਿਸੀਵ ਕੀਤਾ। ਹੁਣ ਇਹ ਦੱਸ ਰਹੇ ਹਨ ਕਿ ਸਾਡਾ ਜੋ ਕਮਰਿਆਂ ਪਾਉਣ ਦਾ ਅਰੇਂਜਮੈਂਟ ਸਾਰਾ ਪਰਮੇਸ਼ਰ ਨੇ ਕਰ ਦਿੱਤਾ ਹੈ। ਔਰ ਇਹ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰੇ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੇ ਜ਼ੋਰ ਦੇ ਨਾਲ। Thank you Jesus, ਕਿਉਂਕਿ ਪਰਮੇਸ਼ਰ ਸਾਰੇ ਅਰੇਂਜਮੈਂਟ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਇਸ ਮਾਤਾ ਜੀ ਦਾ ਨਾਮ ਬਿਮਲਾ ਰਾਣੀ ਹੈ, ਪਿੰਡ ਮਾਰਮ ਦੇ ਰਹਿਣ ਵਾਲੇ ਹਨ। ਇਹ ਦੱਸ ਰਹੇ ਹਨ ਕਿ ਪਿਛਲੇ ਸੰਡੇ ਚਰਚ ਦੇ ਵਿੱਚ ਆਏ ਔਰ ਜਲਦੀ ਜਲਦੀ ਇਹ ਚਲੇ ਗਏ, ਮੀਟਿੰਗ ਨੂੰ ਅਟੈਂਡ ਕੀਤੇ ਬਿਨਾਂ ਹੀ ਚਲੇ ਗਏ। ਤੋ ਇਹ ਦੱਸ ਰਹੇ ਹਨ ਕਿ ਇਹਨਾਂ ਦੀ ਲੜਕੀ ਦੇ ਘਰ ਜ਼ਿਆਦਾ ਲੜਾਈ ਝਗੜਾ ਹੋ ਗਿਆ, ਤੋ ਉਹਨਾਂ ਦੇ ਜਿਹੜੇ ਪ੍ਰਾਹੁਣੇ ਹਨ ਉਹ ਲੜਕੀ ਤੋਂ ਤਲਾਕ ਮੰਗਦੇ ਸਨ, ਲੇਕਿਨ ਇਹਨਾਂ ਦਾ ਵਿਸ਼ਵਾਸ ਸੀ ਕਿ ਪਰਮੇਸ਼ਰ ਘਰ ਬਣਾ ਕੇ ਰੱਖਣ ਵਾਲਾ ਪਰਮੇਸ਼ਰ ਹੈ। ਔਰ ਪਾਪਾ ਜੀ ਕੋਲ ਇਹਨਾਂ ਨੇ ਪ੍ਰਾਰਥਨਾ ਕਰਾਈ, ਪਾਸਟਰ ਗੁਰਦੀਪ ਜੀ ਕੋਲ ਇਹਨਾਂ ਨੇ ਪ੍ਰਾਰਥਨਾ ਕਰਾਈ ਔਰ ਉਹ ਹੁਣ ਦੱਸ ਰਹੇ ਹਨ ਕਿ ਆਪਣੇ ਘਰ ਦੇ ਵਿੱਚ ਬਿਲਕੁਲ ਸਹੀ ਸਲਾਮਤ ਨੇ, ਖੁਸ਼ੀ ਨੇ। ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰੇ, ਬੜੀ ਗਵਾਹੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੇ ਜ਼ੋਰ ਦੇ ਨਾਲ। ਤੇ ਮਾਤਾ ਜੀ ਦਾ ਨਾਮ ਸ਼ਿੰਦਰ ਕੌਰ ਹੈ, ਪਿੰਡ ਜੰਡ ਵਾਲੇ ਤੋਂ ਆਏ ਹਨ। ਇਹ ਦੱਸ ਰਹੇ ਹਨ ਆਪਣੇ ਲੜਕੇ ਦੀ ਗਵਾਹੀ ਕਿ ਇਹਨਾਂ ਦਾ ਲੜਕਾ ਜੋ ਸਰਪੰਚ ਹੈ, ਉਹ ਪਿਛਲੇ ਸਮੇਂ 'ਚ ਆਪਣੀ ਜੌਬ ਦੇ ਲਈ ਪੇਪਰ ਕਰਨ ਜਾ ਰਿਹਾ ਸੀ ਔਰ ਟ੍ਰੇਨ ਦੇ ਵਿੱਚ ਇਹਨਾਂ ਦੇ ਲੜਕੇ ਨੂੰ ਕੁਝ ਲੜਕਿਆਂ ਨੇ ਘੇਰ ਲਿਆ ਔਰ ਉਹਦੇ ਕੋਲ ਮੋਬਾਈਲ ਖੋਹ ਲਿਆ ਔਰ ਕਾਫੀ ਲੁੱਟ ਮਾਰ ਕੀਤੀ ਔਰ ਕੁੱਟਮਾਰ ਵੀ ਹੋਈ ਇਹਨਾਂ ਦੇ। ਲੇਕਿਨ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਲੁਟੇਰਿਆਂ ਨੇ ਇਹਨਾਂ ਦੇ ਦੋ ਮੋਬਾਈਲ ਖੋਹੇ ਔਰ ਦੋਨੇ ਹੀ ਵਾਪਸ ਕਰ ਦਿੱਤੇ ਔਰ ਇਹਨਾਂ ਦਾ ਲੜਕਾ ਬਿਲਕੁਲ ਠੀਕ ਠਾਕ ਹੈ। ਇਹ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਬੜੀ ਗਵਾਹੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੇ ਜ਼ੋਰ ਦੇ ਨਾਲ। Thank you Jesus. Sunita ਰਾਣੀ ਹੈ, ਪਿੰਡ ਕਾਠਗੜ੍ਹ ਤੋਂ ਆਏ ਹਨ। ਇਹ ਦੱਸ ਰਹੇ ਹਨ, ਆਪਣੇ ਪਤੀ ਦੀ ਗਵਾਹੀ ਨੂੰ ਦੱਸ ਰਹੇ ਹਨ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਘਰ ਦੇ ਵਿੱਚ ਰੇਡ ਪੈ ਗਈ ਸੀ ਕਿਸੇ ਲਾਗਬਾਜੀ ਦੇ ਕਰਕੇ, ਤੋ ਇਹਨਾਂ ਦੇ ਪਤੀ ਜੇਲ੍ਹ ਦੇ ਵਿੱਚ ਚਲੇ ਗਏ ਔਰ ਇਹਨਾਂ ਨੇ ਪਾਸਟਰ ਜੀ ਕੋਲੋਂ ਔਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ ਔਰ ਜੋ ਘਰ ਦੇ ਵਿੱਚ ਦਸਵੰਧ ਪਿਆ ਸੀ ਉਹ ਵੀ ਉਹ ਲੈ ਕੇ ਚਲੇ ਗਏ ਪੁਲਿਸ ਵਾਲੇ। ਤੋ ਇਹਨਾਂ ਨੇ ਵਿਸ਼ਵਾਸ ਰੱਖਿਆ ਕਿ ਪਰਮੇਸ਼ਰ ਇਹ ਤੇਰਾ ਦਸਵੰਧ ਤੇਰੇ ਭਵਨ ਦੇ ਵਿੱਚ ਹੀ ਜਾਏਗਾ, ਕਿਸੇ ਹੋਰ ਦੇ ਪਾਸੇ ਨਹੀਂ ਜਾਏਗਾ। ਔਰ ਇਹਨਾਂ ਦਾ ਵਿਸ਼ਵਾਸ ਸੀ, ਇਹਨਾਂ ਨੇ ਪਾਸਟਰ ਗੁਰਦੀਪ ਜੀ ਕੋਲੋਂ ਪ੍ਰਾਰਥਨਾ ਕਰਾਈ ਔਰ ਇਹਨਾਂ ਦਾ ਪਤੀ ਵੀ ਸਹੀ ਸਲਾਮਤ ਘਰ ਆ ਗਿਆ ਹੈ ਔਰ ਜੋ ਦਸਵੰਧ ਵਾਲੇ ਉਹ ਪੈਸੇ ਲੈ ਕੇ ਗਏ ਸਨ ਉਹ ਵੀ ਇਹਨੂੰ ਖੁਦ ਆ ਕੇ ਇਹਦੇ ਘਰ ਪਹੁੰਚਾ ਗਏ ਹਨ। ਇਹ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੇ, ਕਿਉਂਕਿ ਪਰਮੇਸ਼ਰ ਦੀ ਚੀਜ਼ ਪਰਮੇਸ਼ਰ ਦੇ ਭਵਨ ਵਿੱਚ ਪਹੁੰਚ ਕੇ ਹੀ ਰਹਿੰਦੀ ਹੈ। ਹਾਲੇਲੂਇਆ।